ਜੀ, ਇੱਕ ਰਿਕੁਐਸਟ ਹੈ, ਕਲੋਨੀ ਦੀ ਜਿਹੜੀ ਨਾ ਰਜਿਸਟਰੀਆਂ ਬਹੁਤ ਦੇਰ ਦੀਆਂ ਪੈਂਡਿੰਗ ਰੈਂਟਰਸ ਕੋਲੋਂ, ਉਹਦੇ 'ਚ ਤੁਹਾਡੀ ਬਹੁਤ ਵੱਡੀ ਸਪੋਰਟ ਚਾਹੀਦੀ ਹੈ।
ਸ਼ੁਕਰੀਆ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋਣ ਲਈ। ਬਿੱਟੂ ਜੀ, ਤੁਸੀਂ ਆਏ ਹੋ, ਤੁਹਾਡੇ ਹੱਥ ਸਭ ਕੁਝ। ਸਾਡਾ ਇਹ ਜਿਹੜਾ ਉੱਨੀ ਸੌ ਬਿਆਸੀ ਤਿਰਾਸੀ ਤੋਂ ਇਹ ਫਲੈਟ ਅਲਾਟ ਹੋਏ ਆ, ਕਿਸੇ ਅਲਾਟੀ ਨੂੰ ਅਲਾਟ ਹੋ ਗਿਆ, ਉਹਨੇ ਅੱਗੇ ਵੇਚਤਾ ਪਾਵਰ ਅਟਾਰਨੀ ਤੇ, ਫਿਰ ਉਹਨੇ ਅੱਗੇ ਵੇਚਤਾ ਪਾਵਰ ਅਟਾਰਨੀ ਤੇ। ਹੁਣ ਇੱਕ ਕੋਈ ਅਫਸਰ ਆਂਦਾ ਹੈ, ਇੱਕ ਚੇਅਰਮੈਨ ਆਂਦਾ ਹੈ, ਉਹ ਇੱਕ ਕਾਨੂੰਨ ਬਣਾ ਦਿੰਦਾ ਜਾਂ ਰੈਜ਼ੋਲੂਸ਼ਨ ਪਾ ਦਿੰਦਾ ਹੈ ਬਈ ਓਰੀਜਨਲ ਅਲਾਟੀ ਲੈ ਕੇ ਆਓ। ਉਹ ਤੀਹ ਸਾਲ ਬਾਅਦ ਕਿਹੜਾ ਓਰੀਜਨਲ ਅਲਾਟੀ ਲੱਭ ਕੇ ਲਈਏ ਜੀ? ਆਪ ਸਾਡੀ ਕਲੋਨੀ ਦੀ ਪੰਜਾਹ ਪਰਸੈਂਟ ਰਜਿਸਟਰੀ ਇਸ ਚੱਕਰ 'ਚ ਨਹੀਂ ਹੋਈ। ਐਦਾਂ ਦਾ ਕੋਈ ਰੈਜ਼ੋਲੂਸ਼ਨ ਦੁਬਾਰਾ ਪਾ ਦਿਓ ਫਿਰ ਓਰੀਜਨਲ ਅਲਾਟੀ ਦੀ ਲੋੜ ਨਹੀਂ ਹੈ। ਕੀ ਦਿੱਕਤ ਹੈ? ਤੇ ਤੁਸੀਂ ਕਰਵਾ ਸਕਦੇ ਹੋ ਤਾਂ ਬਹੁਤ ਬਹੁਤ ਇਸ ਏਰੀਆ ਦਾ ਸਰ।
ਅੱਛਾ, ਕਿੱਥੇ, ਕਿਸ ਏਰੀਏ?
ਬੋਲੋ ਯਾਰ, ਬੋਲਦੇ ਕਿਉਂ ਨਹੀਂ?
यस सर। सर, एक और भी है सर।
ਮੈਂ ਦੱਸਦਾ, ਹੋਰ ਦੱਸਦਾ ਜੀ।
सर सर हमारे हमारे ना फ्लैट्स बहुत पुराने हो गए और गवर्नमेंट के बिल्ट हैं, तो ना बहुत ज़्यादा कमज़ोर हैं ये फ्लैट्स।
ਬੋਲਣਾ ਸ਼ੁਰੂ ਹੋ ਗਿਆ।
इनको एक बिल्डर की भी ज़रूरत है। मतलब ये पूरे फ्लैट्स उठा के और इनको दोबारा करवाया जाए। सही बात है सर।
ਉਹਦੇ ਕਰਕੇ ਕੰਮ ਨਹੀਂ ਹੋ ਰਿਹਾ ਜੀ, ਰਜਿਸਟਰੀਆਂ ਨਹੀਂ ਹੋ ਪਾ ਰਹੀਆਂ ਕਿਉਂਕਿ ਓਰੀਜਨਲ ਅਲਾਟੀ ਨਹੀਂ ਹੈ। ਨੰਬਰ ਦੋ, ਕਾਲੋਨੀ ਦੀਆਂ ਜਿਹੜੀਆਂ ਸੜਕਾਂ ਨੇ, ਆਪਾਂ ਹਰ ਵਾਰੀ ਬਣਾਉਂਦੇ ਨੇ, ਮੇਰੇ ਜਿੰਨੇ ਵੀ ਵੀਰ ਨੇ ਬਣਾਉਂਦੇ ਨੇ, ਤੁਸੀਂ ਵੀ ਪਿਛਲੀ ਵਾਰੀ ਮੇਰੇ ਕੋਲ ਆਏ ਹੋ, ਬਣਵਾ ਲੈਂਦੇ ਹੋ ਤੁਸੀਂ, ਪਰ ਹਰ ਵਾਰੀ ਉਹਦੇ ਉੱਤੇ ਪਾ ਦਿੰਦੇ ਆਪਾਂ।
सही में खन्ना अंकल।
ਛੇ ਛੇ ਇੰਚ ਫਲੈਟ ਨਹੀਂ ਨੀਚੇ ਹੋ ਗਏ ਇਹਨਾਂ ਨੂੰ। ਬੋਲੋ ਬੋਲੋ, ਆ ਠੀਕ, ਆਵਾਜ਼ ਪੂਰੀ ਆ ਰਹੀ ਹੈ। ਛੇ ਛੇ ਇੰਚ ਸਾਡੇ ਫਲੈਟ ਨੀਵੇਂ ਹੋ ਗਏ ਨੇ। ਜੇ ਹੁਣ ਐਤਕੀ ਖੁਰਚ ਕੇ ਸੜਕ ਬਣਾਈ ਜਾਏ ਤਾਂ ਤਿਆਰ ਹੋ ਗਿਆ। ਉਸ ਤੋਂ ਬਾਅਦ ਸੀਵਰੇਜ ਸਿਸਟਮ ਤੇ ਪਾਣੀ ਦਾ ਸਿਸਟਮ, ਸਾਡੇ ਪਾਣੀ ਗੰਦਾ ਆਉਂਦਾ ਹੈ। ਸਰ, ਅਸੀਂ ਘੁਮਾਣ ਮੰਡੀ 'ਚ ਬੈਠੇ ਹਾਂ ਤੇ ਸਾਡੇ ਸਾਰਿਆਂ ਲਈ ਇਹ ਘੁਮਾਣ ਮੰਡੀ ਦੋ ਲੱਖ ਰੁਪਏ ਗਜ ਰੇਟ ਹੈ ਜੀ। ਸਾਡੇ ਫਲੈਟ ਪੰਜਾਹ ਲੱਖ ਰੁਪਏ ਦਾ ਮਿਲਦਾ ਹੈ। ਕਿਉਂ? ਪਾਣੀ ਸਾਫ਼ ਨਹੀਂ ਆਉਂਦਾ, ਸੀਵਰੇਜ ਠੀਕ ਨਹੀਂ ਹੈਗੇ। ਘੁਮਾਣ ਮੰਡੀ 'ਚ ਬਹਿ ਕੇ ਦੋ ਸੌ ਗਜ ਦਾ ਫਲੈਟ ਹੈ, ਤੁਹਾਨੂੰ ਪੰਜਾਹ ਲੱਖ ਦਾ ਮਿਲ ਜਾਏ, ਤੁਸੀਂ ਆਪ ਸਮਝ ਸਕਦੇ ਹੋ। ਉਸ ਤੋਂ ਬਾਅਦ ਸਰ, ਇਹ ਤੇ ਹੋ ਗਈ ਸਾਡੀ ਕਲੋਨੀ ਦੀ ਗੱਲ। ਤੁਸੀਂ ਹੈਗੇ ਸਰ ਵੱਡੇ ਲੈਵਲ ਦੇ ਬੰਦੇ। ਸਰ, ਹੁਣ ਹਲਵਾਰੇ ਦਾ ਤੁਸੀਂ ਏਅਰਪੋਰਟ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਆਪਣੇ ਕੋਲ ਸਰਕਾਰ ਨੇ ਅੱਜ ਤੋਂ ਦਸ ਸਾਲ ਪਹਿਲਾਂ ਇੱਕ ਸੜਕ ਬਣਾਉਣ ਦੀ ਯੋਜਨਾ ਬਣਾਈ ਸੀ, ਜਿਹੜਾ ਕਿ ਬਾਈਪਾਸ ਕਰੂਗੀ, ਅਹ ਫਿਰੋਜ਼ਪੁਰ ਰੋਡ ਨੂੰ ਕਨੈਕਟ ਕਰਕੇ, ਦੁਗਰੀ ਦੇ ਵਿੱਚੋਂ ਪਾਸ ਕਰਕੇ, ਗਿੱਲ ਰੋਡ ਨੂੰ ਮਿਲਾ ਕੇ ਉੱਪਰ ਸਿੱਧੀ ਨਹਿਰ ਤੇ ਚੜੂਗੀ।
ਐਕਵਾਇਰ ਹੋ ਚੁੱਕੀ ਹੈ ਜਗ੍ਹਾ, ਸਭ ਕੁਝ ਹੋ ਚੁੱਕੀ ਹੈ। ਰੇਲਵੇ ਵੱਲੋਂ ਪੁਲ ਵੀ ਬਣਾਤਾ ਗਿਆ ਜੀ, ਉਹ ਫਿਰ ਨਹੀਂ ਬਣਾਇਆ ਜੀ, ਪਤਾ ਨਹੀਂ ਸਮਝ ਨਹੀਂ ਆਈ। ਤੁਸੀਂ ਇਹ ਕਰਾ ਸਕਦੇ ਹੋ।
ਬਾਕੀ ਮੈਂ ਰੇਲਵੇ ਦਾ ਪੁਲ ਇਹ ਪਹਿਲੀ ਵਾਰ ਹੋਇਆ।
ਹਾਂ, ਕਿ ਰੇਲਵੇ ਦਾ ਕੰਮ ਪਹਿਲਾਂ ਹੋ ਗਿਆ ਤੇ ਗਲਾਡਾ ਦਾ ਕੰਮ ਬਾਅਦ ਹੋ ਗਿਆ।
ਰੇਲਵੇ ਅੱਜ ਤੱਕ ਨਹੀਂ, ਰੇਲਵੇ ਨੇ ਪਹਿਲਾਂ ਪੁਲ ਬਣਾਤਾ ਆਪਣਾ ਸਾਰਾ ਕੁਝ, ਕਦੇ ਅੱਜ ਤੱਕ ਨਹੀਂ ਹੋਇਆ। ਠੀਕ ਹੈ
ਸਰ, ਸਭ ਤੋਂ ਜ਼ਿਆਦਾ ਜ਼ਿਆਦਾ ਵੱਡੀ ਗੱਲ ਜੀ, ਯੂਨੀਵਰਸਿਟੀਆਂ, ਸਾਡਾ ਪਾਣੀ, ਸਾਡੀਆਂ ਸੜਕਾਂ। ਮਿਹਰਬਾਨੀ ਸਰ।
ਮੱਲੀ ਜੀ, ਤੁਸੀਂ
हमारी भी रिक्वेस्ट है, बोलो। नहीं, बोलो बोलो आंटी।
ਇੱਕ ਵਾਰ ਮੈਂ ਬਾਅਦ ਸਾਰੇ ਗੱਲ ਕਰਿਓ।
ਹਾਂ ਪ੍ਰੋਫੈਸਰ ਸਾਹਿਬ।
ਮੈਂ ਫੇਰ ਇੱਕ ਵਾਰੀ ਮੈਂ ਪ੍ਰਧਾਨ ਜੀ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਬੜੀ ਕਮੀ ਰਹਿ ਜਾਂਦੀ ਹੈ ਬਾਅਦ ਚ, ਕਿਉਂਕਿ ਅਸੀਂ ਉਰਿਓਂ ਹਰ ਹਾਲ 'ਚ ਅਸੀਂ ਐਮਪੀ ਹੋ, ਅਸੀਂ ਹਾਰੇ ਕਿਤੋਂ ਨਹੀਂ ਹੈ। ਅਸੀਂ ਲੁਧਿਆਣੇ ਸ਼ਹਿਰ ਦੇ ਅੱਜ ਵੀ, ਪਹਿਲਾਂ ਵੀ ਸੀ, ਹੁਣ ਵੀ। ਅਸੀਂ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਵੀ ਅਸੀਂ ਐਮਪੀ ਕੋਈ ਹੋਰ ਆ। ਅਸੀਂ ਐਮਪੀ ਵਾਲੀਆਂ ਜ਼ਿੰਮੇਵਾਰੀਆਂ ਵੀ ਨਿਭਾਵਾਂਗੇ, ਅਸੀਂ ਐਮਐਲਏ ਵਾਲੀਆਂ ਵੀ ਨਿਭਾਵਾਂਗੇ, ਬੀਜੇਪੀ ਵਾਲੇ, ਅਸੀਂ ਕਾਉਂਸਲਰ ਵਾਲੀਆਂ ਵੀ ਨਿਭਾਵਾਂਗੇ। ਇਸ ਕਰਕੇ ਅੱਗੇ ਤਿਆਰ ਰਹਿਣਾ ਹੈ। ਪ੍ਰਧਾਨ ਜੀ ਦੇ ਹੋਰ ਵੀ ਬਹੁਤ ਆਉਣ ਵਾਲੇ ਦਿਨਾਂ 'ਚ ਬੋਝ ਪੈਣੇ ਆ, ਜਦੋਂ ਟਿਕਟਾਂ ਕਾਉਂਸਲਰ ਦੀਆਂ ਆ ਜਾਣੀਆਂ। ਪ੍ਰਧਾਨ ਜੀ ਦਾ ਫਿਰ ਉਦੋਂ ਪਤਾ ਲੱਗਣਾ, ਪ੍ਰਧਾਨ ਜੀ ਇਹ ਇਹ ਟਿਕਟ ਤਾਂ ਜਿਹੜੀ ਐਮਪੀ ਦੀ ਹੁੰਦੀ ਹੈ ਤਾਂ ਉਤਲਿਆਂ ਨੇ ਦੇ ਦੇਣੀ ਹੁੰਦੀ ਆ, ਉਹਨਾਂ ਦੀ ਸਿਰਦਰਦੀ ਹੁੰਦੀ ਆ, ਗੱਲ ਸਹੀ ਉਹਨਾਂ ਦੇ ਪੈਣਾ। ਪਰ ਜਿਹੜੀ ਕਾਉਂਸਲਰ ਦੀ ਟਿਕਟ ਮਿਲਣੀ ਆ, ਜਿਹਨੂੰ ਦੇਣੀ ਆ, ਉਹ ਇਧਰੋਂ ਜਿਹੜਾ ਫੈਸਲੇ ਹੋਣੇ ਆ ਤੇ ਫਿਰ ਇਹ ਦੇਖਣਾ ਵੀ ਉਹ ਚ ਕੰਮ ਫਿਰ ਅਸਲੀ ਹੁੰਦਾ। ਇੱਕ ਗੱਲ ਹੋਰ ਮੱਲੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਾਂ, ਪ੍ਰਧਾਨ ਜੀ, ਲੱਕੀ ਜੀ, ਮੰਡਲ ਪ੍ਰਧਾਨ ਸਾਡੇ ਬਾਜਵਾ ਜੀ, ਸਾਰੇ ਸਾਡੇ ਮਹਿਲਾ ਦੇ ਸਾਡੇ ਇੱਧਰ ਸਾਰੀ ਟੀਮ, ਇੱਕ ਇੱਕ ਇਹ ਵੀ ਅੱਗੇ ਪ੍ਰਧਾਨ ਜੀ ਆਪਾਂ ਨੂੰ ਬਹਿ ਕੇ ਤੇ ਅੰਦਰ ਕਰਨ ਵਾਲੀ ਗੱਲ ਹੈ। ਖੈਰ, ਜਿਵੇਂ ਤੁਸੀਂ ਕਾਉਂਸਲਰ ਰਹੇ ਰਹੇ ਨਹੀਂ ਹੈਗੇ, ਤੁਹਾਨੂੰ ਆਦਤ ਪਈ ਹੈ ਰੋਜ਼ ਵੀ ਕੰਮ ਕਿਵੇਂ ਕਰਾਉਣਾ। ਤੁਹਾਡੇ ਕੋਲ ਲੋਕ ਆਉਂਦੇ ਆ, ਤੁਸੀਂ ਅੱਗੇ ਕੰਮ ਕਰਾਉਂਦੇ ਕਾਰਪੋਰੇਸ਼ਨ ਦੇ ਵਿੱਚ। ਹੁਣ ਬੀਜੇਪੀ ਨੂੰ ਵੀ ਇਹ ਆਦਤ ਆ ਜਿਹੜੀ ਹਰ ਵਾਰਡ 'ਚ, ਹਰ ਗਲੀ ਮੁਹੱਲੇ 'ਚ ਆਦਤ ਪਾਉਣੀ ਪਊਗੀ ਵੀ ਭਾਈ ਸਾਡੇ ਕੋਲ ਲੋਕ ਆਉਂਦੇ ਆ ਤੇ ਤੁਹਾਨੂੰ ਚੱਕ ਕੇ ਪਰਚੀਆਂ ਦਫ਼ਤਰਾਂ 'ਚ ਜਾਣਾ ਸ਼ੁਰੂ ਕਰਨਾ। ਜੇ ਮੈਂ ਫੇਰ ਬਾਰ ਮੈਂ ਉਧਰ ਵੀ ਕਿਹਾ ਸੀ, ਮੈਂ ਫੇਰ ਕਹਿਣਾ ਵੀ ਤੁਸੀਂ ਆਪਣੇ ਕੰਮ ਜਿਹੜਾ ਵੀ ਕੋਈ ਲੋਕਲ ਸਮੱਸਿਆ ਹੈ, ਤੁਸੀਂ ਬੀਜੇਪੀ ਦੇ ਲੀਡਰ ਹੋ, ਬੀਜੇਪੀ ਦਾ ਅਹੁਦਾ ਹੈ ਨਾ, ਨਹੀਂ ਗਾ ਲੈ ਲਓ, ਹੋਰ ਬਹੁਤ ਕੁਛ ਨੇ, ਇੰਨੇ ਇਹਨਾਂ ਕੋਲ ਸੈੱਲ ਨੇ, ਇੰਨੀਆਂ ਬੈਟਰੀਆਂ ਏ, ਇੰਨਾ ਕੁਛ ਕਿ ਕਿਸੇ 'ਚ ਵੀ ਪਾ ਸਕਦੇ। ਤੇ ਉਹ ਲੈ ਕੇ ਆਪਣਾ ਆਪਾਂ ਕੋਈ ਆਪਦੇ ਘਰ ਲਈ ਕਰਾਉਣਾ ਕੁਛ, ਮੈਨੂੰ ਇਹ ਦੱਸੋ। ਆਪਾਂ ਜਾਣਾ ਤਾਂ ਵੀ ਆ ਮੁਹੱਲੇ 'ਚ ਲਾਈਟ ਨਹੀਂ ਲੱਗਦੀ, ਆਹ ਮੁਹੱਲੇ ਜਿਵੇਂ ਇਹਨਾਂ ਨੇ ਕਿਹਾ ਰੋਡ ਦਾ ਪ੍ਰੋਬਲਮ, ਤੁਸੀਂ ਇਹ ਰੋਜ਼, ਕਿਉਂਕਿ ਬੀਜੇਪੀ ਦਾ ਇਮਾਨਦਾਰ ਕੇਡਰ ਆ, ਕਿਸੇ ਹੋਰ ਵਾਂਗੂ ਨਹੀਂ ਗਾ ਵੀ ਇਹਨਾਂ ਨੇ ਕੁਝ ਦੇਣ ਲੈਣ ਕਰਨਾ ਹੈ। ਤੇ ਤੁਸੀਂ ਆਪਣਾ ਝੋਲਾ ਪਾ ਕੇ ਆਪਣੇ ਸਕੂਟਰ ਤੇ, ਚਾਹੇ ਉਹ ਕਾਰਪੋਰੇਸ਼ਨ ਦਾ ਕੰਮ ਆ, ਚਾਹੇ ਉਹ ਗਲਾਡਾ ਦਾ ਕੰਮ ਆ, ਚਾਹੇ ਉਹ ਬਿਜਲੀ ਮਹਿਕਮੇ ਦਾ ਕੰਮ ਆ, ਇੱਕ ਵਾਰ ਉਹਨੂੰ ਪਿਆਰ ਨਾਲ ਵੀ ਭਾਈ ਆਹ ਇਲਾਕੇ 'ਚ ਸਾਡੇ ਪ੍ਰੋਬਲਮ ਆ ਰਹੀ ਹੈ, ਇਹਦਾ ਹੱਲ ਕਰੋ, ਤੇ ਮੈਂ ਫਲਾਨਾ ਫਲਾਨਾ ਬੀਜੇਪੀ ਦਾ ਕਾਰਜਕਰਤਾ ਹੈ, ਇਸ ਕਰਕੇ ਤੁਸੀਂ ਆ ਕੇ ਇਹਨੂੰ ਠੀਕ ਕਰੋ। ਨਹੀਂ ਕਰਦਾ, ਇੱਕ ਵਾਰ ਕਰੇ ਤੇ ਦੋ ਵਾਰ ਕਰੇ ਤੇ ਤੀਜੀ ਵਾਰ ਤੁਸੀਂ ਜਿਹੜਾ ਵੀ ਕੱਲਾ ਕੱਲਾ ਬੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਹਰ ਗੱਲ ਪ੍ਰਧਾਨ ਜੀ ਤੱਕ ਨਹੀਂ, ਇਹ ਵੀ ਕਿਸੇ ਹੱਦ ਤੱਕ ਹੀ ਹੈਂਡਲ ਕਰ ਸਕਦੇ। ਤੁਸੀਂ ਉਸ ਇੰਚਾਰਜ ਕੋਲ, ਜਿਹੜਾ ਹਲਕਾ ਇੰਚਾਰਜ ਹੈ, ਉਹਦੇ ਕੋਲ ਪਹੁੰਚੋ, ਉਹ ਨਹੀਂ ਤਾਂ ਜਿਹੜਾ ਕਨਵੀਨਰ ਪ੍ਰਧਾਨ ਜੀ ਨੇ ਲਾਇਆ ਉਹਦੇ ਕੋਲ ਪਹੁੰਚੋ, ਤੇ ਨਹੀਂ ਤਾਂ ਫਿਰ ਬੀਜੇਪੀ ਦਫ਼ਤਰ ਉੱਥੇ ਪਹੁੰਚੋ। ਫਿਰ ਉਹਦਾ ਇਲਾਜ ਜਿਹੜਾ ਹੈ ਉਹ ਅਸੀਂ ਸਲਾਹ ਕਰਕੇ ਅੱਗੇ ਵੀ ਉਹ ਕੀ ਕਰਨਾ। ਹੁਣ ਜੋ ਨਹੀਂ ਮੰਨਦਾ, ਹੁਣ ਪੁਲਿਸ ਸਟੇਸ਼ਨ ਆ, ਪੁਲਿਸ ਵਾਲੇ ਖੜੇ ਆ, ਇਸ ਵੇਲੇ ਸਾਡੇ ਐਸਐਚਓ ਮੈਡਮ ਖੜੇ ਆ, ਡੀਐਸਪੀ ਸਾਡੇ ਖੜੇ ਆ। ਤੁਸੀਂ ਆਪਣਾ ਕੰਮ ਤਾਂ ਕੋਈ ਜਾਣਾ ਨਹੀਂ। ਜੇ ਕੋਈ ਇਸ ਇਲਾਕੇ ਦੀ ਕੋਈ ਸਮੱਸਿਆ ਕਿਸੇ ਦੀ, ਤੇ ਤੁਸੀਂ ਇੱਕ ਪਾਰਟੀ ਦੇ ਨੁਮਾਇੰਦੇ ਹੋ, ਪਾਰਟੀ ਦੇ ਤੁਸੀਂ ਕਾਰਜਕਰਤਾ ਹੋ, ਤੁਸੀਂ ਜਾ ਸਕਦੇ ਹੋ ਤੇ ਉਹਨਾਂ ਦਾ ਕੰਮ ਆ ਤੁਹਾਡੀ ਗੱਲ ਸੁਣਨਾ। ਇਸ ਕਰਕੇ ਤੁਸੀਂ ਕੋਈ ਇਲਾਕੇ ਦੀਆਂ ਸਮੱਸਿਆ, ਸਮਾਜ ਦੀਆਂ ਸਮੱਸਿਆ ਜਿਹੜੀਆਂ ਉਹ ਲੈ ਕੇ ਜਾਣੀਆਂ, ਇਹ ਆਦਤ ਜ਼ਰੂਰ ਪਾਓ। ਮੈਂ ਮੰਨਦਾ ਆਪਣੇ ਲੋਕ ਬਹੁਤ ਕੰਮ ਕਰਨ ਵਾਲੇ ਆ। ਇੱਕ ਗੱਲ ਇਹ ਗੱਲ ਮੰਨਣੀ ਪਊਗੀ ਵੀ ਜਿਹੜਾ ਬੀਜੇਪੀ ਦਾ ਲੀਡਰ ਆ, ਕਾਰਜਕਰਤਾ, ਉਹ ਦੂਜਿਆਂ ਵਾਂਗੂ ਨਹੀਂ ਗਾ ਵੀ ਉਹ ਸਾਰਾ ਦਿਨ ਉਹਦਾ ਕੰਮ ਚੱਲ ਰਿਹਾ, ਉਹ ਗੱਡੀਆਂ ਵੱਡੀਆਂ, ਉਹਦੇ ਕੋਲ ਕਮੀ ਨਹੀਂ। ਆਪਣਾ ਹਰ ਬੰਦਾ ਕੰਮ ਕਰਦਾ, ਆਪਣਾ ਕੋਈ ਫੈਕਟਰੀ ਜਾਂਦਾ ਹੈ, ਕੋਈ ਦੁਕਾਨ ਤੇ ਜਾਂਦਾ ਹੈ ਜਾਂ ਕੋਈ ਹੋਰ ਕੰਮ ਲਈ। ਪਰ ਜਦੋਂ ਆਪਾਂ ਇਸ ਕੰਮ 'ਚ ਆ ਗਏ ਹਾਂ, ਜਦੋਂ ਇਸ ਲਾਈਨ 'ਚ ਆਪਾਂ ਆ ਗਏ ਹਾਂ, ਤਾਂ ਟਾਈਮ ਤੁਹਾਨੂੰ ਕੱਢਣਾ ਹੀ ਪਊਗਾ ਲੋਕਾਂ ਦੇ ਲਈ। ਜਦੋਂ ਤੁਸੀਂ ਮੈਨੂੰ ਉਹਨਾਂ ਤੋਂ ਕਹਿ ਕੇ ਵੋਟਾਂ ਪਵਾਈਆਂ ਬੀਜੇਪੀ ਨੂੰ, ਮਤਲਬ ਮੈਨੂੰ ਨਹੀਂ, ਜਦੋਂ ਤੁਸੀਂ ਜ਼ਿੰਮੇਵਾਰੀ ਲੈ ਕੇ ਬੀਜੇਪੀ ਨੂੰ ਵੋਟ ਪਵਾਈ ਆ, ਤੇ ਉਹ ਹੁਣ ਤੁਹਾਡੀ ਜ਼ਿੰਮੇਵਾਰੀ ਤੁਹਾਨੂੰ ਨਿਭਾਉਣੀ ਪਊ, ਤੁਸੀਂ ਭੱਜ ਨਹੀਂ ਸਕਦੇ। ਇਸ ਕਰਕੇ ਮੂਹਰੇ ਹੋ ਕੇ ਇਹ ਜ਼ਿੰਮੇਵਾਰੀ ਕਿਸ ਤਰੀਕੇ ਨਾਲ ਆ ਪ੍ਰਧਾਨ ਜੀ, ਇਹਦੇ ਲਈ ਵੀ ਅੱਗੇ ਉਪਰਾਲਾ ਵੀ ਕਿਸ ਤਰੀਕੇ ਨਾਲ ਕੰਮ ਕਰਨਾ, ਕਿਸ ਤਰੀਕੇ ਨਾਲ ਅੱਗੇ ਵਧਣਾ, ਕਿਉਂਕਿ ਅਸੀਂ ਹੁਣ ਇੱਥੇ ਰੁਕਣਾ ਤਾਂ ਹੈ ਨਹੀਂ। ਜਦੋਂ ਇੱਕ ਵਾਰੀ ਆਪਾਂ ਕੌਂਸਲਰ ਦੀ ਇਲੈਕਸ਼ਨ ਲੜ ਲਈ ਨਾ, ਉਦੋਂ ਬਾਅਦ ਫਿਰ ਕੋਈ ਪ੍ਰੋਬਲਮ ਨਹੀਂ ਰਹਿਣੀ। ਪਹਿਲਾਂ ਵੀ ਲੜਦੇ ਆ, ਪਰ ਆਪਾਂ ਸਾਰੇ ਲੁਧਿਆਣੇ 'ਚ ਨਹੀਂ ਨਾ ਲੜੀ, ਕਿਤੇ ਲੜ ਲਈ, ਕਿਤੇ ਨਹੀਂ ਲੜਦੀ, ਕਿਤੇ ਲੜ ਲਈ, ਉਹਦੇ ਨਾਲ ਫਿਰ ਉਹ ਟੁੱਟ ਫੁੱਟ ਜਿਹੀ ਰਹਿੰਦੀ ਆ। ਤੇ ਜਦੋਂ ਹੁਣ ਸਾਰੇ ਆਪਾਂ ਤੇ ਇਲੈਕਸ਼ਨ ਤਦ ਹੀ ਲੜ ਸਕਾਂਗੇ ਜਦੋਂ ਤੁਸੀਂ ਥੱਲੇ ਸਾਰੇ ਐਕਟਿਵ ਹੋ, ਤਾਂ ਹੀ ਲੜਾਂਗੇ ਨਾ ਜੀ। ਦੂਜੀਆਂ ਪਾਰਟੀਆਂ ਵਾਲੇ ਤਾਂ ਇੱਕ ਦੀ ਸਰਕਾਰ ਆ, ਇੱਕ ਪੁਰਾਣੇ ਉਹ ਲੜਦੇ ਰਹੇ ਆ ਇਲੈਕਸ਼ਨਾਂ, ਤੇ ਆਪਾਂ ਬੀਜੇਪੀ ਵਾਲੇ ਹਰ ਇਸ ਕਰਕੇ ਜਿਹੜਾ ਜਿਹੜਾ ਵੀ ਆਉਂਦਾ ਉਹਨੂੰ ਇੱਕ ਸਮਝ ਕੇ ਵੀ ਮੇਰੇ ਤੇ ਜ਼ਿੰਮੇਵਾਰੀ ਹੈ। ਉਹ ਮੈਨੂੰ ਇਸੇ ਗੱਲ ਦਾ ਮੈਨੂੰ ਸਭ ਤੋਂ ਵੱਡਾ ਇਸ ਗੱਲ ਦਾ ਹੀ ਮੇਰੇ ਮਨ ਤੇ ਹੈ ਵੀ ਤੁਸੀਂ ਜਿਹੜੇ ਲੋਕਾਂ ਨੇ ਆਪਾਂ ਨੂੰ ਇੰਨੀ ਇੰਨੀ ਵੋਟ ਪਾਈ ਆ, ਮੈਂ ਨਹੀਂ ਕਹਿੰਦਾ ਉਹ ਨੱਬੇ ਪਰਸੈਂਟ ਨੇ ਨਹੀਂ ਕਦੇ ਆਉਣਾ, ਨੱਬੇ ਨਹੀਂ ਪਚਾਨਵੇਂ ਪਰਸੈਂਟ ਨੇ ਨਹੀਂ ਤੁਹਾਡੇ ਕੋਲ ਕਦੇ ਆਉਣਾ, ਉਹਨੇ ਤਾਂ ਵੋਟ ਪਾਈ ਉਹ ਆਪਣੀ। ਜਿਹੜਾ ਕੋਈ ਪੰਜ ਪਰਸੈਂਟ ਆ ਜਿਹਦੇ ਕੋਈ ਜੈਨੂਅਨ ਸਮੱਸਿਆ, ਉਹਦੇ ਨਾਲ ਤਾਂ ਆਪਾਂ ਨੂੰ ਖੜਨਾ ਪਊਗਾ। ਉਹ ਕਿਤੇ ਹੋਰ ਨਾ ਜਾਵੇ, ਉਹਨੂੰ ਨਾ ਲੋੜ ਪਵੇ ਕਿਸੇ ਹੋਰ ਕੋਲ ਜਾਣ ਦੀ, ਤੇ ਉਹ ਉਸ ਲਈ ਅਸੀਂ ਆਪਣੀ ਜਿਹੜੀ ਆ ਉਹਦੇ ਲਈ ਉੱਤੇ ਅੱਖ ਵੀ ਰੱਖਣੀ ਆ, ਏਰੀਏ 'ਚ ਵੀ ਕਿਹੜੀ ਸਮੱਸਿਆ ਹੈ, ਉੱਥੇ ਪਹਿਲਾਂ ਪਹੁੰਚ ਅਪਰੋਚ ਕਰਨੀ ਆ ਵੀ ਅਸੀਂ ਖੜੇ ਬੀਜੇਪੀ ਦਾ, ਦੱਸੋ ਜੇ ਕਿਤੇ ਸੜਕ ਟੁੱਟੀ ਆ, ਕਿਤੇ ਲਾਈਟ ਖਰਾਬ ਆ, ਇਹੀ ਕੰਮ ਹੁੰਦੇ ਆ ਨਾ ਜੀ। ਜੇ ਉਹ ਤੇ ਆਪਾਂ ਕੋਸ਼ਿਸ਼ ਕਰਨੀ ਆ ਵੀ ਅਸੀਂ ਪਹਿਲਾਂ ਪਹੁੰਚੀਏ, ਵੀ ਸਾਨੂੰ ਦੱਸੋ, ਅਸੀਂ ਰੋਲ ਅਦਾ ਕਰਾਂਗੇ। ਹਾਂ, ਜੇ ਕੋਈ ਨਹੀਂ ਸੁਣੂਗਾ ਫਿਰ ਮੈਂ ਬੈਠਾ, ਫਿਰ ਸਾਡੀ ਬੀਜੇਪੀ ਬੈਠੀ ਹੈ। ਜੇ ਕੋਈ ਜੈਨੂਅਨ ਗੱਲ ਤੁਹਾਡੀ ਨਹੀਂ ਸੁਣਦਾ। ਮੇਰੀਆਂ ਇੰਨੀਆਂ ਕੁ ਗੱਲਾਂ ਸੀ, ਬਾਕੀ ਹਜੇ ਥੋੜਾ ਜਿਹਾ ਹੋਰ ਮਹੀਨਾ, ਗਰਮੀ ਬਹੁਤ ਆ, ਬਰਸਾਤਾਂ ਦੇ ਵਿੱਚ ਉਦੋਂ ਬਾਅਦ ਵਿਵਸਥਾ ਆਪਣੇ ਆਪ ਤਰੀਕੇ ਨਾਲ ਬਣੀ ਜਾਊਗੀ। ਤੇ ਮੈਂ ਫੇਰ ਸਾਰੀ ਸਾਡੀ ਟੀਮ ਜਿਹੜੀ ਤੁਹਾਡੀ ਟੀਮ ਆ ਬੈਠੀ ਹੈ, ਕਮਾਲ ਕਰਕੇ ਦਿਖਾਇਆ ਤੁਸੀਂ। ਉੱਨੀ ਪਰਸੈਂਟ ਅੱਜ ਆਪਾਂ ਵੋਟ ਸ਼ੇਅਰ ਲੈ ਗਏ ਹਾਂ ਇਹ ਹਾਲਾਤਾਂ 'ਚ। ਤੇ ਜੇ ਆਪਾਂ ਤੇਈ ਚੌਵੀ ਸੀਟਾਂ ਜਿੱਤ ਗਏ ਆ ਵਿਧਾਨ ਸਭਾ ਤੇ ਦਸ ਕੁ ਆਪਾਂ ਸੱਤ ਅੱਠ ਤੇ ਆਪਾਂ ਦੂਜੇ ਨੰਬਰ ਤੇ ਆ, ਤੇ ਜਦੋਂ ਆ ਜਿਹੜੀ ਪਿੰਡਾਂ ਵਾਲਾ ਕੰਮ ਉਹ ਠੀਕ ਕਰ ਲੈਣਾ, ਬੜੇ ਚੰਗੇ ਮੰਤਰੀ ਸ਼ਿਵਰਾਜ ਚੌਹਾਨ ਜੀ, ਬੜੇ ਜਿਨ੍ਹਾਂ ਨੇ ਐਗਰੀਕਲਚਰ ਜੇ ਗਰੋਥ ਹੋਈ ਹੈ ਕਿਸੇ, ਮੈਂ ਤੁਹਾਨੂੰ ਇਹ ਜ਼ਰੂਰ ਦੱਸੂਗਾ ਵੀ ਕਿਸੇ ਸੈਕਟਰ ਜੇ ਸਾਰੇ ਸੂਬੇ 'ਚ ਐਗਰੀਕਲਚਰ ਨੇ ਤਰੱਕੀ ਕੀਤੀ ਹੈ ਛੇ ਪਰਸੈਂਟ ਤੋਂ ਉੱਤੇ, ਉਹ ਮੱਧਿਆ ਪ੍ਰਦੇਸ਼ ਸ਼ਿਵਰਾਜ ਚੌਹਾਨ ਜੀ ਨੇ, ਉਹ ਧਰਤੀ ਪੁੱਤਰ। ਤੇ ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਜਿਹੜੀ ਇਹ ਧਰਨਿਆਂ ਕਰਕੇ ਉਹ ਵੀ ਸਮੱਸਿਆ 'ਚ ਨੇ, ਤੇ ਸਾਡਾ ਵਪਾਰੀ ਹੈ ਜਿਹੜਾ ਉਹ ਸਮੱਸਿਆ 'ਚ।
ਮੈਂ ਕੱਲ੍ਹ ਹੀ ਰੇਲਵੇ ਮਿਨਿਸਟਰੀ ਦੇ ਕੁਝ ਆਫੀਸਰ ਨਾਲ ਗੱਲ ਕਰ ਰਿਹਾ ਸੀ, ਉਹਨਾਂ ਤੋਂ ਪਤਾ ਲੱਗਦਾ ਵੀ ਕਿੰਨਾ ਨੁਕਸਾਨ ਆ ਜਿਹੜਾ ਰੇਲਵੇ ਨੂੰ ਵੀ ਹੋਇਆ ਤੇ ਕਿੰਨਾ ਵਪਾਰ ਜਿਹੜਾ ਡਿਸਟਰਬ ਹੋਇਆ, ਜਿਹੜਾ ਤੁਹਾਡੇ ਲਈ ਗੋਬਿੰਦਗੜ੍ਹ ਆਪਣਾ ਲੁਧਿਆਣਾ ਹੈ, ਸਟੀਲ ਬੜਾ ਆਉਂਦਾ, ਉਹ ਰੈਕ ਦੇ ਰੈਕ ਆ ਜਿਹੜੇ ਉਹ ਪੂਰੇ ਬੰਦ ਹੋ ਗਏ, ਆਇਰਨ ਓਰ ਬੰਦ। ਉੱਥੋਂ ਪਤਾ ਲੱਗਦਾ, ਬਾਕੀ ਤਾਂ ਛੱਡੋ ਜਿਹੜੇ ਟਰੱਕਾਂ ਸਮਾਨ ਆ ਰਿਹਾ ਜਾਂ ਹੋਰ ਆ ਰਿਹਾ, ਜਿਹੜੇ ਟ੍ਰੇਨਾਂ 'ਚ ਵੱਡੇ ਰੈਕ ਤੇ ਰੈਕ ਭਰੇ ਆਉਂਦੇ ਆ, ਉਹ ਰੇਲਵੇ ਵੀ ਬੜਾ ਭਾਰੀ ਨੁਕਸਾਨ ਉਹਦਾ ਹੋਇਆ, ਲੋਕਾਂ ਦਾ ਨੁਕਸਾਨ ਦੁਨੀਆ ਨੂੰ ਹੋਇਆ। ਤੇ ਇਹਨੂੰ ਠੀਕ ਕਰਾਂਗੇ ਤੇ ਬੜਾ ਚੰਗਾ ਅੱਗੇ ਬਜਟ ਵੀ ਆ ਰਿਹਾ ਹੈ, ਕੋਈ ਕਮੀਆਂ ਹੈ ਜਿਹੜੀ ਆਉਣ ਵਾਲੇ ਦਿਨਾਂ 'ਚ ਉਹ ਵੀ ਦੂਰ ਹੋਣਗੀਆਂ, ਪਰ ਆਪਾਂ ਤਾਕਤ ਨਾਲ ਜਿਵੇਂ ਇਲੈਕਸ਼ਨ ਡੋਰ ਟੂ ਡੋਰ ਇੰਨੀ ਗਰਮੀ 'ਚ ਜੋ ਮਿਹਨਤ ਕੀਤੀ ਆ, ਤਿੰਨ ਤਿੰਨ ਘੰਟੇ ਪ੍ਰੋਗਰਾਮਾਂ ਤੇ ਕਿਤੇ ਲੇਟ ਬਾਹਰ ਬੈਠੇ ਆ, ਕਿਤੇ ਡੋਰ ਟੂ ਡੋਰ ਚੱਲ ਰਹੇ ਆ, ਕਿਤੇ ਸਾਡੀਆਂ ਮਾਵਾਂ ਭੈਣਾਂ ਨੇ, ਉਹਨਾਂ ਨੇ ਦੇਖਿਆ ਹੀ ਕਿਤੇ ਨਹੀਂ ਵੀ ਕਿਸ ਤਰੀਕੇ ਨਾਲ ਕੰਮ ਚੱਲ ਰਿਹਾ। ਤੇ ਇਸ ਕਰਕੇ ਅਸੀਂ ਇਸ ਕੰਮ ਲਈ ਮਿਹਨਤ ਕਰਾਂਗੇ ਸਾਰੇ ਰਲ ਕੇ, ਇਹ 'ਚ ਕੋਈ ਵੀ ਕਮੀ ਹੈ ਜਿਹੜੀ ਉਹ ਨਹੀਂ ਆਉਣ ਦਿੱਤੀ ਜਾਊ। ਤੇ ਲੀਡਰਸ਼ਿਪ ਵੀ ਸਾਡੀ ਹੈ ਜਿਹੜੀ, ਇਹ ਵੀ ਹਰ ਵੇਲੇ ਚਾਹੇ ਕਿਸੇ ਏਰੀਏ 'ਚ ਬੈਠਾ ਕੋਈ, ਚਾਹੇ ਕਿਤੇ ਬੈਠਾ, ਕੰਮ ਲਈ ਉਹਦੇ ਕੋਲ ਕੋਈ ਇਹ ਬਹਾਨਾ ਨਹੀਂ ਚੱਲੂਗਾ। ਹਾਂ, ਉਹ ਜੇ ਕਿਸੇ ਬਾਹਰਲੇ ਏਰੀਏ ਦੇ ਗੱਲ ਨਾਲ ਅਪਰੋਚ ਕਰਦਾ, ਲੋਕਲ ਲੋਕਲ ਲੀਡਰ ਨਾਲ ਗੱਲ ਕਰ ਲਓ ਪਹਿਲਾਂ ਵੀ ਆਹ ਏਰੀਆ ਜੀ ਮੈਂ ਇਹਦੇ ਵਿੱਚ ਅੱਗੇ ਚੱਲਾਂ ਜਾਂ ਤੁਹਾਡੀ ਕੀ ਰਾਏ। ਪਰ ਜੇ ਕਿਸੇ ਦੇ ਕੋਈ ਕੰਮ ਆ ਗਿਆ, ਉਹਨੂੰ ਆਪਾਂ ਬਿਲਕੁਲ ਉਹਨੂੰ ਬਿਠਾਓ, ਚਾਹ ਪਾਣੀ ਪਿਲਾਓ, ਜਿਵੇਂ ਮਰਜ਼ੀ ਕਰੋ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਇਹ ਭਾਰ ਤੁਹਾਡੇ ਤੇ ਆ। ਬਾਕੀ ਜਿਹੜਾ ਇਹਨਾਂ ਨੇ ਕਿਹਾ ਵੀ ਇਸ ਮਹੱਲੇ ਦੀਆਂ ਪ੍ਰੋਬਲਮ ਨੇ, ਰਜਿਸਟਰੀਆਂ ਨਹੀਂ ਹੁੰਦੀਆਂ, ਸੜਕਾਂ ਦੀ ਪ੍ਰੋਬਲਮ ਆ, ਪਾਣੀ ਨਹੀਂ ਆ ਰਿਹਾ, ਉਹ ਸਾਰੀਆਂ ਚੀਜ਼ਾਂ ਨੋਟ ਕਰਕੇ ਆ ਸਾਰੀ ਅਸੀਂ ਟੀਮ ਬੈਠੀ ਆ, ਉਹਦਾ ਕੀ ਹੱਲ ਆ। ਐਵੇਂ ਗੱਲਾਂ ਕਰਨੀਆਂ ਉਹਦਾ ਕੋਈ ਫਾਇਦਾ ਨਹੀਂ। ਤੇ ਉਹ ਕਿਵੇਂ ਹੋ ਸਕਦਾ, ਉਹਦਾ ਕੀ ਆ, ਆ ਕੇ ਸਾਰੀ ਤੁਹਾਡੇ ਨਾਲ ਗੱਲ ਜਿਹੜੀ ਬੀਜੇਪੀ ਦੀ ਟੀਮ ਉਹ ਤੋਂ ਬਾਅਦ ਵੀ ਕਰੂਗੀ, ਰਿਵਿਊ ਕਰਕੇ ਅਫਸਰਾਂ ਨੂੰ ਮਿਲਣਗੇ, ਇਹਦਾ ਕੀ ਰੀਜ਼ਨ ਆ, ਕਿਵੇਂ ਹੱਲ ਹੋ ਸਕਦਾ, ਉਹ ਸਾਰਾ ਕੰਮ। ਫਿਰ ਇੱਕ ਵਾਰ ਮੈਂ ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਹਾਡੇ ਚਿਹਰੇ ਦੇਖ ਕੇ ਇੱਕ ਹਿੰਮਤ ਆ ਜਾਂਦੀ ਹੈ, ਖੁਸ਼ੀ ਹੋ ਜਾਂਦੀ ਹੈ। ਤੇ ਫਿਰ ਤੁਹਾਡਾ ਸਾਰਿਆਂ ਦਾ ਇਧਰਲੇ ਪਾਸੇ ਵੀ ਬੀਜੇਪੀ ਦਾ ਤਾਂ ਹੈ ਹੀ ਹੈ, ਪਰ ਖਾਸ ਤੌਰ ਤੇ ਤੁਸੀਂ ਰੈਜ਼ੀਡੈਂਟ ਜਿਹੜੇ ਇਸ ਕਲੋਨੀ ਜਿਹਨਾਂ ਨੇ ਜਗ੍ਹਾ ਦਿੱਤੀ ਹੈ ਤੁਸੀਂ, ਉਧਰ ਵੀ ਬੜਾ ਮਨ ਲੱਗਿਆ ਸੀ ਪ੍ਰੋਗਰਾਮ ਕਰਕੇ, ਬੜੀ ਖੁਸ਼ੀ ਹੋਈ ਸੀ। ਤੇ ਅੱਜ ਵੀ ਉਸ ਵੇਲੇ ਰਾਤ ਨੂੰ।